ਕਈ ਲੋਕ ਆਪਣੀ ਜ਼ਿੰਦਗੀ ਵਿੱਚ ਵੱਡੇ-ਵੱਡੇ ਸੁਪਨੇ ਰੱਖਦੇ ਨੇ। ਉਹਨਾਂ ਕੋਲ ਆਈਡੀਆਜ਼ ਨੇ, ਥਾਟਸ ਨੇ, ਪਲਾਨਸ ਨੇ, ਪਰ ਇੱਕ ਸਮੱਸਿਆ ਉਹਨਾਂ ਨੂੰ ਕਾਮਯਾਬੀ ਤੋਂ ਦੂਰ ਰੱਖਦੀ ਹੈ। ਉਹ ਬੋਲ ਨਹੀਂ ਪਾਉਂਦੇ। ਨਾ ਇਸ ਲਈ ਕਿ ਉਹਨਾਂ ਕੋਲ ਬੋਲਣ ਲਈ ਕੁਝ ਨਹੀਂ, ਪਰ ਇਸ ਲਈ ਕਿ ਬੋਲਣ ਤੋਂ ਪਹਿਲਾਂ ਹੀ ਡਰ ਉਹਨਾਂ ਦੇ ਦਿਮਾਗ ਤੇ ਕਬਜ਼ਾ ਕਰ ਲੈਂਦਾ ਹੈ। ਤੁਸੀਂ ਵੀ ਕਦੇ ਨਾ ਕਦੇ ਇਹ ਮਹਿਸੂਸ ਕੀਤਾ ਹੋਵੇਗਾ, ਜਦੋਂ ਤੁਸੀਂ ਕਿਸੇ ਮੀਟਿੰਗ ਵਿੱਚ ਬੈਠੇ ਹੋ, ਤੁਸੀਂ ਬਿਲਕੁਲ ਪੱਕਾ ਜਾਣਦੇ ਹੋ ਕਿ ਜੋ ਵਿਚਾਰ ਤੁਹਾਡੇ ਦਿਮਾਗ ਵਿੱਚ ਹੈ, ਉਹ ਬਾਕੀਆਂ ਤੋਂ ਵਧੀਆ ਹੈ। ਪਰ ਜਿਵੇਂ ਤੁਸੀਂ ਮੂੰਹ ਖੋਲ੍ਹਣ ਲਈ ਤਿਆਰ ਹੁੰਦੇ ਹੋ, ਦਿਲ ਤੇਜ਼ ਧੜਕਦਾ ਹੈ, ਹੱਥ ਕੰਬਦੇ ਨੇ, ਆਵਾਜ਼ ਕੰਬਦੀ ਹੈ ਅਤੇ ਫਿਰ ਦਿਮਾਗ ਕਹਿੰਦਾ ਹੈ, "ਛੱਡ ਯਾਰ, ਫੇਰ ਕਦੇ ਬੋਲ ਲਵਾਂਗੇ।" ਅਤੇ ਅਗਲੇ 5 ਮਿੰਟ ਬਾਅਦ ਉਹੀ ਆਈਡੀਆ ਕੋਈ ਹੋਰ ਬੋਲ ਦਿੰਦਾ ਹੈ ਅਤੇ ਲੋਕ ਤਾੜੀਆਂ ਵਜਾਉਂਦੇ ਨੇ। ਉਸ ਵੇਲੇ ਅੰਦਰੋਂ ਆਵਾਜ਼ ਆਉਂਦੀ ਹੈ, "ਇਹ ਤਾਂ ਮੈਂ ਵੀ ਕਹਿ ਸਕਦਾ ਸੀ, ਪਰ ਮੈਂ ਬੋਲਿਆ ਕਿਉਂ ਨਹੀਂ?" ਤੁਸੀਂ ਇਕੱਲੇ ਨਹੀਂ ਹੋ। ਦੁਨੀਆ ਦੇ 70% ਲੋਕ ਇਹੀ ਡਰ ਰੱਖਦੇ ਨੇ। ਇਹ ਡਰ ਇੰਨਾ ਖਾਮੋਸ਼ ਹੁੰਦਾ ਹੈ ਕਿ ਬਾਹਰੋਂ ਕਿਸੇ ਨੂੰ ਦਿਖਦਾ ਨਹੀਂ, ਪਰ ਅੰਦਰੋਂ ਉਹ ਬੰਦੇ ਦੀ ਆਵਾਜ਼ ਬੰਦ ਕਰ ਦਿੰਦਾ ਹੈ। ਆਖਿਰ ਡਰ ਹੁੰਦਾ ਕਿਉਂ ਹੈ? ਬਹੁਤ ਸੌਖਾ ਜਵਾਬ ਹੈ, ਕਿਉਂਕਿ ਅਸੀਂ ਲੋਕਾਂ ਦੀ ਸੋਚ ਤੋਂ ਜ਼ਿਆਦਾ ਡਰਦੇ ਹਾਂ, ਆਪਣੀ ਸੱਚਾਈ ਤੋਂ ਨਹੀਂ। ਅਸੀਂ ਸੋਚਦੇ ਹਾਂ, ਕਿਤੇ ਮੈਂ ਗਲਤ ਨਾ ਕਹਿ ਦੇਵਾਂ, ਲੋਕ ਮੇਰੇ ਤੇ ਨਾ ਹੱਸਣ, ਮੇਰੀ ਆਵਾਜ਼ ਅਜੀਬ ਨਾ ਲੱਗੇ, ਕਿਤੇ ਮੈਂ ਅਜੀਬ ਨਾ ਲੱਗਾਂ। ਪਰ ਅਸਲੀ ਡਰ ਇਹ ਨਹੀਂ ਹੈ। ਅਸਲੀ ਡਰ ਇਹ ਹੈ ਕਿ ਅਸੀਂ ਖੁਦ ਨੂੰ ਲਾਇਕ ਨਹੀਂ ਸਮਝਦੇ। ਆਓ ਕਮਾਲ ਦੀ ਗੱਲ ਦੱਸਾਂ, ਦੁਨੀਆ 'ਚ ਕੋਈ ਵੀ ਬੰਦਾ ਪਰਫੈਕਟ ਬੁਲਾਰਾ ਨਹੀਂ ਹੁੰਦਾ, ਪਰ ਜੋ ਲੋਕ ਬੇਧੜਕ ਬੋਲਦੇ ਨੇ, ਉਹਨਾਂ ਨੇ ਨਿਡਰ ਹੋ ਕੇ ਪਰਫੈਕਟ ਬੋਲਣਾ ਨਹੀਂ ਸਿੱਖਿਆ, ਉਹਨਾਂ ਨੇ ਡਰ ਦੇ ਬਾਵਜੂਦ ਬੋਲਣਾ ਸਿੱਖਿਆ। ਕੌਨਫੀਡੈਂਸ ਬਿਨਾਂ ਡਰ ਹੋਣ ਦਾ ਨਾਂ ਨਹੀਂ ਹੈ। ਕੌਨਫੀਡੈਂਸ ਦਾ ਨਾਂ ਹੈ ਡਰ ਹੋਣ ਦੇ ਬਾਵਜੂਦ ਬੋਲ ਪਾਉਣਾ। ਅਸਲ ਜੀਵਨ ਵਿੱਚ ਬੇਧੜਕ ਬੋਲਣ ਵਾਲੇ ਲੋਕ ਉਹ ਨਹੀਂ ਹੁੰਦੇ ਜੋ ਉੱਚੀ ਬੋਲਦੇ ਨੇ, ਉਹ ਹੁੰਦੇ ਨੇ ਜੋ ਸੱਚੇ ਹੁੰਦੇ ਨੇ। ਉਹਨਾਂ ਦੀਆਂ ਲਾਈਨਸ ਪਰਫੈਕਟ ਨਹੀਂ ਹੁੰਦੀਆਂ, ਪਰ ਐਨਰਜੀ ਮਜ਼ਬੂਤ ਹੁੰਦੀ ਹੈ ਤੇ ਦੁਨੀਆ ਐਨਰਜੀ ਨੂੰ ਸੁਣਦੀ ਹੈ, ਗ੍ਰਾਮਰ ਨੂੰ ਨਹੀਂ। ਕਈ ਲੋਕਾਂ ਦਾ ਮੰਨਣਾ ਹੁੰਦਾ ਹੈ ਕਿ ਬੋਲਣ ਦੀ ਸਕਿੱਲ ਸਿਰਫ ਨੈਚੁਰਲੀ ਆਉਂਦੀ ਹੈ, ਪਰ ਇਹ ਬਿਲਕੁਲ ਗਲਤ ਹੈ। ਬਿਨਾਂ ਡਰੇ ਗੱਲ ਕਰਨਾ ਇੱਕ ਸਿਖਲਾਈਯੋਗ ਸਕਿੱਲ ਹੈ, ਬਿਲਕੁਲ ਹੋਰ ਸਕਿੱਲਸ ਵਾਂਗੂ। ਜਿਵੇਂ ਜਿਮ ਵਿੱਚ ਬਾਡੀ ਬਣਦੀ ਹੈ, ਉਹੀ ਤਰ੍ਹਾਂ ਕਮਿਊਨੀਕੇਸ਼ਨ ਵਿੱਚ ਕੌਨਫੀਡੈਂਸ ਬਣਦਾ ਹੈ, ਰੋਜ਼ ਪ੍ਰੈਕਟਿਸ ਨਾਲ, ਰੋਜ਼ ਛੋਟੀਆਂ ਜਿੱਤਾਂ ਨਾਲ। ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਸ਼ਰਮੀਲੇ ਹੋ ਜਾਂ ਅੰਤਰਮੁਖੀ ਹੋ ਜਾਂ ਤੁਹਾਡੀ ਆਵਾਜ਼ ਪਰਫੈਕਟ ਨਹੀਂ ਹੈ, ਤਾਂ ਇੱਕ ਗੱਲ ਯਾਦ ਰੱਖੋ, ਸ਼ਾਂਤ ਲੋਕ ਬੁਰੇ ਬੁਲਾਰੇ ਨਹੀਂ ਹੁੰਦੇ, ਉਹ ਸਿਰਫ ਆਪਣੀ ਆਵਾਜ਼ ਨੂੰ ਅਨਲੌਕ ਨਹੀਂ ਕਰਦੇ। ਜਿਨ੍ਹਾਂ ਲੋਕਾਂ ਦੇ ਅੰਦਰ ਘਬਰਾਹਟ ਜ਼ਿਆਦਾ ਹੁੰਦੀ ਹੈ, ਉਹਨਾਂ ਦੇ ਅੰਦਰ ਡੈਪਥ ਵੀ ਜ਼ਿਆਦਾ ਹੁੰਦੀ ਹੈ। ਦੁਨੀਆ ਦੇ ਸਭ ਤੋਂ ਵੱਡੇ ਲੀਡਰਸ, ਥਿੰਕਰਸ ਅਤੇ ਕ੍ਰੀਏਟਰਸ ਸ਼ੁਰੂ ਵਿੱਚ ਬਹੁਤ ਸ਼ਰਮੀਲੇ ਹੁੰਦੇ ਸਨ, ਪਰ ਉਹ ਇੱਕ ਗੱਲ ਸਮਝ ਗਏ, ਜੇ ਤੁਸੀਂ ਆਪਣੀ ਗੱਲ ਨਹੀਂ ਰੱਖਦੇ, ਫੇਰ ਕੋਈ ਹੋਰ ਤੁਹਾਡੇ ਲਈ ਫੈਸਲੇ ਕਰੇਗਾ। ਤੁਸੀਂ ਆਪਣੀ ਜ਼ਿੰਦਗੀ ਦੇ ਸਟੀਅਰਿੰਗ ਤੇ ਬੈਠਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਨੂੰ ਰਸਤਾ ਦੱਸਣ ਦਿਓਗੇ? ਬਿਨਾਂ ਡਰੇ ਗੱਲ ਕਰਨਾ ਸਿਰਫ ਲੋਕਾਂ ਨਾਲ ਗੱਲਬਾਤ ਦੀ ਕਲਾ ਨਹੀਂ, ਇਹ ਜ਼ਿੰਦਗੀ ਵਿੱਚ ਮੌਕੇ ਲੱਭਣ ਦੀ ਤਾਕਤ ਹੈ। ਇਹ ਫਰੈਂਡਸ਼ਿਪ, ਰਿਲੇਸ਼ਨਸ਼ਿਪ, ਕਰੀਅਰ, ਹਰ ਜਗ੍ਹਾ ਕੰਮ ਆਉਂਦੀ ਹੈ। ਜਦੋਂ ਤੁਸੀਂ ਬੋਲਣਾ ਸਿੱਖ ਲੈਂਦੇ ਹੋ, ਤਾਂ ਤੁਸੀਂ ਜ਼ਿੰਦਗੀ ਨੂੰ ਆਪਣੀ ਸ਼ਰਤਾਂ ਤੇ ਜਿਉਣਾ ਸਿੱਖ ਲੈਂਦੇ ਹੋ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਿਖਾਵਾਂਗੇ ਉਹ 7 ਤਰੀਕੇ ਜਿਨ੍ਹਾਂ ਨਾਲ ਤੁਸੀਂ ਆਪਣੀ ਆਵਾਜ਼ ਤੋਂ ਡਰ ਦੂਰ ਕਰ ਸਕਦੇ ਹੋ, ਆਪਣੇ ਦਿਲ ਤੇ ਦਿਮਾਗ ਵਿੱਚ ਕਲੈਰਿਟੀ ਲਿਆ ਸਕਦੇ ਹੋ ਅਤੇ ਬਿਨਾਂ ਡਰੇ, ਬਿਨਾਂ ਡਗਮਗਾਏ ਦੁਨੀਆ ਅੱਗੇ ਆਪਣੀ ਗੱਲ ਰੱਖ ਸਕਦੇ ਹੋ। ਜੇ ਤੁਸੀਂ ਤਿਆਰ ਹੋ ਡਰ ਤੋਂ ਆਜ਼ਾਦ ਹੋਣ ਲਈ, ਆਪਣੀ ਆਵਾਜ਼ ਨੂੰ ਅਨਲੌਕ ਕਰਨ ਲਈ ਅਤੇ ਉਹ ਬੰਦਾ ਬਣਨ ਲਈ ਜੋ ਆਪਣੇ ਸ਼ਬਦਾਂ ਨਾਲ ਲੋਕਾਂ ਦਾ ਧਿਆਨ ਖਿੱਚ ਲੈਂਦਾ ਹੈ, ਤਾਂ ਚਲੋ ਸ਼ੁਰੂ ਕਰਦੇ ਹਾਂ। ਵੀਡੀਓ ਦਾ ਨਾਮ ਹੈ ਬਿਨਾਂ ਡਰੇ ਗੱਲ ਕਰਨਾ ਸਿੱਖੋ। ਪਹਿਲਾ ਤਰੀਕਾ, ਆਪਣੇ ਆਪ ਨੂੰ ਘੱਟ ਨਾ ਸਮਝੋ। ਜ਼ਿੰਦਗੀ ਵਿੱਚ ਸਭ ਤੋਂ ਵੱਡੀ ਕਮਜ਼ੋਰੀ ਇਹ ਨਹੀਂ ਹੁੰਦੀ ਕਿ ਬੰਦਾ ਗੱਲ ਕਰਨਾ ਨਹੀਂ ਜਾਣਦਾ। ਸਭ ਤੋਂ ਵੱਡੀ ਕਮਜ਼ੋਰੀ ਇਹ ਹੁੰਦੀ ਹੈ ਕਿ ਬੰਦਾ ਆਪਣੇ ਆਪ ਦੀ ਕਦਰ ਕਰਨਾ ਭੁੱਲ ਜਾਂਦਾ ਹੈ। ਜਦ ਮਨ ਵਿੱਚ ਇਹ ਖਿਆਲ ਬੈਠ ਜਾਵੇ ਕਿ ਮੇਰੇ ਵਿੱਚ ਕੁਝ ਖਾਸ ਨਹੀਂ, ਉਸ ਵੇਲੇ ਆਵਾਜ਼ ਵਿੱਚੋਂ ਹੌਸਲਾ ਆਪ ਹੀ ਘਟ ਜਾਂਦਾ ਹੈ। ਬੰਦੇ ਦੀ ਤਾਕਤ ਉਸ ਦੀ ਜ਼ਬਾਨ ਵਿੱਚ ਨਹੀਂ, ਉਸ ਦੇ ਮਨ ਵਿੱਚ ਹੁੰਦੀ ਹੈ। ਜਦ ਤੁਸੀਂ ਆਪਣੇ ਦਿਲ ਵਿੱਚ ਕਹਿਣ ਲੱਗ ਪੈਂਦੇ ਹੋ ਕਿ ਮੈਂ ਵੀ ਮਹੱਤਵ ਰੱਖਦਾ ਹਾਂ, ਉਸੇ ਵੇਲੇ ਹਰ ਸ਼ਬਦ ਤਾਕਤ ਨਾਲ ਭਰ ਜਾਂਦਾ ਹੈ। ਆਪਣੇ ਆਪ ਨੂੰ ਘੱਟ ਸਮਝਣਾ ਇੱਕ ਅਜਿਹੀ ਜ਼ੰਜੀਰ ਹੈ ਜਿਹੜੀ ਆਵਾਜ਼ ਨਿਕਲਣ ਤੋਂ ਪਹਿਲਾਂ ਹੀ ਉਸ ਨੂੰ ਬੰਨ੍ਹ ਲੈਂਦੀ ਹੈ। ਬੰਦਾ ਅੰਦਰ ਹੀ ਅੰਦਰ ਸੋਚਦਾ ਰਹਿ ਜਾਂਦਾ ਹੈ ਕਿ ਪਤਾ ਨਹੀਂ ਲੋਕਾਂ ਨੂੰ ਕਿਵੇਂ ਲੱਗੇਗਾ, ਪਰ ਇਹ ਸਾਰਾ ਡਰ ਅਸਲ ਨਹੀਂ, ਇਹ ਸਿਰਫ ਦਿਮਾਗ ਦਾ ਭਰਮ ਹੁੰਦਾ ਹੈ। ਹਰ ਮਨੁੱਖ ਦੇ ਅੰਦਰ ਕੋਈ ਨਾ ਕੋਈ ਚਮਕ ਹੁੰਦੀ ਹੈ। ਕੋਈ ਸ਼ਾਂਤ ਹੁੰਦਾ ਹੈ, ਉਸ ਦੀ ਚੁੱਪ ਵਿੱਚ ਵੀ ਡੂੰਘਾਈ ਹੁੰਦੀ ਹੈ। ਕੋਈ ਖੁਸ਼ਮਿਜ਼ਾਜ ਹੁੰਦਾ ਹੈ, ਉਸ ਦੀ ਹੱਸੀ ਹੋਰਾਂ ਲਈ ਰੌਸ਼ਨੀ ਬਣਦੀ ਹੈ। ਕੋਈ ਸੋਚਣ ਵਾਲਾ ਹੁੰਦਾ ਹੈ, ਉਸ ਦੀ ਸਮਝ ਹੋਰਾਂ ਨੂੰ ਰਾਹ ਦਿਖਾਉਂਦੀ ਹੈ। ਇਹ ਤਾਕਤ ਤਦ ਹੀ ਬਾਹਰ ਆਉਂਦੀ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਘੱਟ ਨਹੀਂ, ਯੋਗ ਸਮਝਣਾ ਸ਼ੁਰੂ ਕਰਦੇ ਹੋ। ਬਚਪਨ ਵਿੱਚ ਕਈ ਵਾਰ ਬੱਚਿਆਂ ਨੂੰ ਕਿਹਾ ਜਾਂਦਾ ਹੈ, ਚੁੱਪ ਰਹੋ, ਵੱਡਿਆਂ ਦੇ ਸਾਹਮਣੇ ਨਾ ਬੋਲੋ, ਤੇਰੇ ਵਰਗਿਆਂ ਦੀ ਗੱਲ ਕਿਸੇ ਨੇ ਨਹੀਂ ਸੁਣੀ। ਇਹ ਲਾਈਨਾਂ ਬੇਧਿਆਨੀ ਵਿੱਚ ਬੋਲੀਆਂ ਜਾਂਦੀਆਂ ਹਨ, ਪਰ ਦਿਲ ਤੇ ਡੂੰਘੀ ਛਾਪ ਛੱਡ ਜਾਂਦੀਆਂ ਹਨ। ਹੁਣ ਸਮਾਂ ਆ ਗਿਆ ਹੈ ਉਸ ਛਾਪ ਤੋਂ ਬਾਹਰ ਆਉਣ ਦਾ। ਜੀਵਨ ਉਸੇ ਦੀ ਸੁਣਦਾ ਹੈ ਜੋ ਆਪਣੇ ਆਪ ਦੀ ਸੁਣਦਾ ਹੈ। ਜਿਹੜਾ ਬੰਦਾ ਆਪਣੇ ਮਨ ਨਾਲ ਖੜ ਸਕਦਾ ਹੈ, ਉਸ ਨੂੰ ਕਿਸੇ ਹੋਰ ਦੀ ਇਜਾਜ਼ਤ ਦੀ ਲੋੜ ਨਹੀਂ ਰਹਿੰਦੀ, ਕਿਉਂਕਿ ਉਸ ਦੇ ਅੰਦਰ ਇਹ ਆਵਾਜ਼ ਜੰਮ ਜਾਂਦੀ ਹੈ ਕਿ ਮੈਂ ਵੀ ਉਨਾ ਹੀ ਮਹੱਤਵ ਰੱਖਦਾ ਹਾਂ ਜਿੰਨਾ ਹੋਰ ਰੱਖਦੇ ਨੇ। ਜਦ ਤੁਸੀਂ ਆਪਣੇ ਆਪ ਦੀ ਕਦਰ ਕਰਦੇ ਹੋ, ਤੁਹਾਡਾ ਚਾਲ ਚੱਲਣ ਬਦਲ ਜਾਂਦਾ ਹੈ, ਤੁਹਾਡਾ ਲਹਿਜਾ ਤਾਕਤਵਰ ਹੋ ਜਾਂਦਾ ਹੈ ਅਤੇ ਤੁਹਾਡੀ ਮੌਜੂਦਗੀ ਇੱਕ ਨਵੀਂ ਰੋਸ਼ਨੀ ਲਿਆਉਂਦੀ ਹੈ। ਆਪਣੇ ਆਪ ਨੂੰ ਘੱਟ ਸਮਝ ਕੇ ਤੁਸੀਂ ਆਪਣੀ ਚਮਕ ਨੂੰ ਧੁੰਦਲਾ ਕਰ ਦਿੰਦੇ ਹੋ।
ਤੁਹਾਡੇ ਅੰਦਰ ਜਿਹੜੀ ਰੋਸ਼ਨੀ ਹੈ, ਉਹ ਕਿਸੇ ਹੋਰ ਕੋਲ ਨਹੀਂ। ਉਹ ਵੱਖਰੀ ਹੈ, ਅਨੋਖੀ ਹੈ। ਆਪਣੇ ਆਪ ਨੂੰ ਘੱਟ ਨਾ ਸਮਝੋ। ਤੁਸੀਂ ਜਿੰਨਾ ਸੋਚਦੇ ਹੋ, ਉਸ ਤੋਂ ਕਈ ਗੁਣਾ ਵੱਧ ਹੋ। ਤੁਹਾਡੀ ਗੱਲ ਦਾ ਵੀ ਭਾਰ ਹੈ, ਤੁਹਾਡੀ ਸੋਚ ਦਾ ਵੀ ਅਰਥ ਹੈ, ਤੁਹਾਡੀ ਹਾਜ਼ਰੀ ਦਾ ਵੀ ਮੋਲ ਹੈ। ਜਦ ਤੁਸੀਂ ਆਪਣੇ ਆਪ ਨੂੰ ਮੰਨ ਲੈਂਦੇ ਹੋ, ਤਾਂ ਦੁਨੀਆ ਵੀ ਤੁਹਾਨੂੰ ਮੰਨਣ ਲਈ ਮਜਬੂਰ ਹੋ ਜਾਂਦੀ ਹੈ। ਦੂਸਰਾ ਤਰੀਕਾ, ਬੋਲਣ ਦੀ ਸ਼ੁਰੂਆਤ, ਤਾਕਤ ਦਾ ਦਰਵਾਜ਼ਾ। ਜ਼ਿੰਦਗੀ ਵਿੱਚ ਹਰ ਵੱਡਾ ਕਦਮ ਇੱਕ ਛੋਟੀ ਜਿਹੀ ਸ਼ੁਰੂਆਤ ਤੋਂ ਜੰਮਦਾ ਹੈ। ਗੱਲ ਕਰਨਾ ਵੀ ਉਹੀ ਹੈ। ਲੋਕ ਸੋਚਦੇ ਨੇ ਕਿ ਬੋਲਣਾ ਮੁਸ਼ਕਿਲ ਹੈ, ਪਰ ਅਸਲ ਮੁਸ਼ਕਿਲ ਸਿਰਫ ਪਹਿਲੇ ਸ਼ਬਦ ਵਿੱਚ ਹੁੰਦੀ ਹੈ। ਜਦੋਂ ਤੁਸੀਂ ਪਹਿਲਾ ਸ਼ਬਦ ਬੋਲ ਦਿੰਦੇ ਹੋ, ਡਰ ਆਪਣਾ ਜ਼ੋਰ ਖੋ ਬੈਠਦਾ ਹੈ। ਦਿਲ ਦੀ ਧੜਕਣ ਸ਼ਾਂਤ ਹੋ ਜਾਂਦੀ ਹੈ, ਹੱਥਾਂ ਦਾ ਕੰਬਣਾ ਹਟ ਜਾਂਦਾ ਹੈ ਅਤੇ ਅੰਦਰੋਂ ਇੱਕ ਸੁੱਖ ਦੀ ਹਵਾ ਚੱਲਦੀ ਹੈ ਕਿ ਮੈਂ ਕਰ ਸਕਦਾ ਜਾਂ ਕਰ ਸਕਦੀ ਹਾਂ। ਬੋਲਣਾ ਕੋਈ ਕਲਾ ਨਹੀਂ, ਇਹ ਆਪਣੇ ਆਪ ਤੇ ਯਕੀਨ ਦਾ ਦਰਵਾਜ਼ਾ ਹੈ। ਜਿਸ ਦਿਨ ਤੁਸੀਂ ਮੂੰਹ ਖੋਲ ਦਿੰਦੇ ਹੋ, ਉਸ ਦਿਨ ਤੁਸੀਂ ਸਿਰਫ ਸ਼ਬਦ ਨਹੀਂ ਕੱਢਦੇ, ਤੁਸੀਂ ਆਪਣੇ ਅੰਦਰੋਂ ਤਾਕਤ ਕੱਢ ਦਿੰਦੇ ਹੋ। ਪਹਿਲੀ ਵਾਰੀ ਮੂੰਹ ਖੋਲਣ ਵਿੱਚ ਹਮੇਸ਼ਾ ਹੌਲੀ ਸ਼ਰਮ ਹੁੰਦੀ ਹੈ। ਇਹ ਸੁਭਾਵਿਕ ਹੈ, ਪਰ ਸ਼ਰਮ ਮਨੁੱਖ ਨੂੰ ਰੋਕਦੀ ਨਹੀਂ, ਸ਼ਰਮ ਮਨੁੱਖ ਨੂੰ ਨਰਮ ਬਣਾਉਂਦੀ ਹੈ। ਅਤੇ ਨਰਮ ਦਿਲ ਵਾਲੇ ਬੰਦੇ ਅਕਸਰ ਸਭ ਤੋਂ ਚੰਗੇ ਬੁਲਾਰੇ ਬਣਦੇ ਹਨ, ਕਿਉਂਕਿ ਉਹਨਾਂ ਦੀ ਗੱਲ ਸੱਚਾਈ ਨਾਲ ਨਿਕਲਦੀ ਹੈ। ਪਹਿਲਾ ਵਾਕ ਕਦੇ ਵੀ ਪਰਫੈਕਟ ਨਹੀਂ ਹੁੰਦਾ, ਪਰ ਜ਼ਰੂਰੀ ਹੈ ਕਿ ਉਹ ਨਿਕਲੇ। ਕਈ ਵਾਰ ਸਧਾਰਨ ਲਫ਼ਜ਼ "ਮੈਨੂੰ ਕੁਝ ਕਹਿਣਾ ਸੀ" ਇੱਕ ਬਹੁਤ ਵੱਡੀ ਤਾਕਤ ਬਣ ਜਾਂਦਾ ਹੈ। ਲੋਕ ਤੁਹਾਡੇ ਸ਼ਬਦਾਂ ਵਿੱਚ ਪਰਫੈਕਸ਼ਨ ਨਹੀਂ ਲੱਭਦੇ, ਉਹ ਤੁਹਾਡੀ ਸੱਚਾਈ ਲੱਭਦੇ ਹਨ। ਜੇ ਤੁਸੀਂ ਸੱਚੇ ਦਿਲੋਂ ਬੋਲਦੇ ਹੋ, ਤਾਂ ਗੱਲ ਛੋਟੀ ਹੋਵੇ ਜਾਂ ਵੱਡੀ, ਉਹ ਦਿਲ ਤੇ ਆਪਣਾ ਅਸਰ ਛੱਡਦੀ ਹੈ। ਬਹੁਤ ਸਾਰੇ ਲੋਕ ਬੋਲਣ ਤੋਂ ਇਸ ਲਈ ਡਰਦੇ ਹਨ ਕਿਉਂਕਿ ਉਹ ਸੋਚਦੇ ਹਨ ਕਿ ਦੂਜੇ ਕੀ ਸੋਚਣਗੇ। ਪਰ ਇੱਕ ਸੱਚੀ ਗੱਲ ਸਮਝ ਲਓ, ਦੁਨੀਆ ਬੰਦੇ ਨੂੰ ਉਦੋਂ ਤੱਕ ਹੀ ਨਜ਼ਰਅੰਦਾਜ਼ ਕਰਦੀ ਹੈ ਜਦ ਤੱਕ ਬੰਦਾ ਖੁਦ ਆਪਣੀ ਆਵਾਜ਼ ਨੂੰ ਨਜ਼ਰਅੰਦਾਜ਼ ਕਰਦਾ ਹੈ। ਜਿਸ ਦਿਨ ਤੁਸੀਂ ਹਿੰਮਤ ਕਰਕੇ ਆਪਣੀ ਗੱਲ ਰੱਖ ਦਿੰਦੇ ਹੋ, ਉਸ ਦਿਨ ਲੋਕਾਂ ਦੀ ਸੋਚ ਵੀ ਬਦਲਣ ਲੱਗ ਜਾਂਦੀ ਹੈ। ਬੋਲਣ ਦੀ ਸ਼ੁਰੂਆਤ ਦੂਜਿਆਂ ਨੂੰ ਸੁਣਾਉਣ ਲਈ ਨਹੀਂ ਹੁੰਦੀ, ਇਹ ਆਪਣੇ ਮਨ ਨੂੰ ਯਕੀਨ ਦਿਵਾਉਣ ਲਈ ਹੁੰਦੀ ਹੈ ਕਿ ਮੇਰੀ ਗੱਲ ਵੀ ਮਹੱਤਵ ਰੱਖਦੀ ਹੈ। ਗੱਲ ਕਰੋ, ਹੌਲੀ ਕਰੋ ਪਰ ਕਰੋ, ਸਾਧਾਰਨ ਕਰੋ ਪਰ ਕਰੋ, ਡਗਮਗਾਉਂਦੇ ਹੋਏ ਕਰੋ ਪਰ ਕਰੋ। ਕਿਉਂਕਿ ਸ਼ੁਰੂਆਤ ਪਰਫੈਕਟ ਹੋਣ ਲਈ ਨਹੀਂ ਹੁੰਦੀ, ਸ਼ੁਰੂਆਤ ਤਾਕਤ ਜਗਾਉਣ ਲਈ ਹੁੰਦੀ ਹੈ। ਹਰ ਸ਼ਬਦ ਜੋ ਤੁਸੀਂ ਬੋਲਦੇ ਹੋ, ਉਹ ਤੁਹਾਨੂੰ ਅੱਗੇ ਵਧਾਉਂਦਾ ਹੈ। ਹਰ ਵਾਰ ਜਦੋਂ ਤੁਸੀਂ ਆਪਣੀ ਚੁੱਪ ਤੋੜਦੇ ਹੋ, ਤੁਸੀਂ ਆਪਣੇ ਡਰ ਨੂੰ ਹਰਾਉਂਦੇ ਹੋ। ਬੋਲਣ ਦੀ ਸ਼ੁਰੂਆਤ, ਇਹ ਕੋਈ ਜਾਦੂ ਨਹੀਂ, ਇਹ ਅੰਦਰਲਾ ਦਰਵਾਜ਼ਾ ਹੈ ਜੋ ਸਾਲਾਂ ਤੋਂ ਬੰਦ ਪਿਆ ਹੁੰਦਾ ਹੈ। ਅਤੇ ਜਦੋਂ ਤੁਸੀਂ ਇਸ ਨੂੰ ਖੋਲ ਦਿੰਦੇ ਹੋ, ਤਾਂ ਅੰਦਰੋਂ ਜੋ ਰੋਸ਼ਨੀ ਨਿਕਲਦੀ ਹੈ, ਉਹ ਤੁਹਾਨੂੰ ਵੀ ਹੈਰਾਨ ਕਰ ਦਿੰਦੀ ਹੈ। ਯਾਦ ਰੱਖੋ, ਜਿਹੜਾ ਮੂੰਹ ਖੋਲਣਾ ਸਿੱਖ ਲੈਂਦਾ ਹੈ, ਉਹ ਰਾਹ ਵੀ ਖੋਲਣਾ ਸਿੱਖ ਲੈਂਦਾ ਹੈ।
ਤੀਸਰਾ ਤਰੀਕਾ, ਨਤੀਜੇ ਬਾਰੇ ਸੋਚਣਾ ਛੱਡੋ। ਜ਼ਿੰਦਗੀ ਵਿੱਚ ਸਭ ਤੋਂ ਵੱਡਾ ਡਰ ਉਹ ਨਹੀਂ ਜੋ ਗੱਲ ਕਰਦੇ ਵੇਲੇ ਮਹਿਸੂਸ ਹੁੰਦਾ ਹੈ। ਸਭ ਤੋਂ ਵੱਡਾ ਡਰ ਉਹ ਹੁੰਦਾ ਹੈ ਜੋ ਗੱਲ ਕਰਨ ਤੋਂ ਪਹਿਲਾਂ ਦਿਮਾਗ ਵਿੱਚ ਚੱਲਦਾ ਹੈ।
ਕਿਤੇ ਨਤੀਜਾ ਖਰਾਬ ਨਾ ਹੋ ਜਾਵੇ, ਕਿਤੇ ਲੋਕ ਗਲਤ ਨਾ ਸਮਝ ਲੈਣ, ਕਿਤੇ ਮੇਰੀ ਗੱਲ ਦੀ ਕਦਰ ਨਾ ਰਹੇ। ਪਰ ਸੱਚ ਇਹ ਹੈ ਕਿ ਨਤੀਜੇ ਬਾਰੇ ਸੋਚਣਾ ਆਵਾਜ਼ ਨੂੰ ਰੋਕਦਾ ਹੈ, ਹੌਸਲੇ ਨੂੰ ਨਹੀਂ। ਜਦੋਂ ਕੋਈ ਮਨੁੱਖ ਨਤੀਜੇ ਬਾਰੇ ਜ਼ਿਆਦਾ ਸੋਚਦਾ ਹੈ, ਉਹ ਅੱਜ ਨੂੰ ਗਵਾ ਬੈਠਦਾ ਹੈ। ਮੌਕਾ ਹੱਥੋਂ ਨਿਕਲ ਜਾਂਦਾ ਹੈ ਤੇ ਗੱਲ ਮਨ ਵਿੱਚ ਹੀ ਦਬ ਜਾਂਦੀ ਹੈ। ਹਰ ਵੱਡੀ ਗੱਲ ਤਦ ਹੀ ਕਹੀ ਜਾਂਦੀ ਹੈ ਜਦੋਂ ਮਨੁੱਖ ਆਪਣਾ ਧਿਆਨ ਕੀ ਹੋਵੇਗਾ ਤੋਂ ਹਟਾ ਕੇ ਕੀ ਕਹਿਣਾ ਹੈ ਤੇ ਲਿਆਉਂਦਾ ਹੈ। ਨਤੀਜੇ ਬਾਰੇ ਸੋਚ ਕੇ ਕੋਈ ਵੀ ਮਨੁੱਖ ਕਦੇ ਬਹਾਦਰ ਨਹੀਂ ਬਣਿਆ। ਬਹਾਦਰੀ ਤਦ ਬਣਦੀ ਹੈ ਜਦੋਂ ਤੁਸੀਂ ਅੰਜਾਮ ਤੋਂ ਵੱਡੀ ਆਪਣੀ ਸੱਚਾਈ ਨੂੰ ਮੰਨਦੇ ਹੋ। ਨਤੀਜੇ ਦੀ ਚਿੰਤਾ ਦਿਮਾਗ ਨੂੰ ਦੌੜਾਉਂਦੀ ਹੈ, ਪਰ ਗੱਲ ਕਰਨੀ ਹੁੰਦੀ ਹੈ ਦਿਲ ਨਾਲ। ਦਿਲ ਦੀ ਗੱਲ ਦਿਲ ਨਾਲ ਹੀ ਸੁਣੀ ਜਾਂਦੀ ਹੈ। ਨਤੀਜੇ ਦੀ ਸੋਚ ਉਸ ਗੱਲ ਦੀ ਗਰਮੀ ਘਟਾ ਦਿੰਦੀ ਹੈ। ਤੁਸੀਂ ਕਦੇ ਧਿਆਨ ਦਿੱਤਾ ਹੈ, ਖੇਤ ਵਿੱਚ ਬੀਜ ਨੂੰ ਬੀਜ ਕੇ ਕਿਸਾਨ ਪਹਿਲੇ ਦਿਨ ਫਸਲ ਦਾ ਹਿਸਾਬ ਨਹੀਂ ਲਗਾਉਂਦਾ। ਉਹ ਬੀਜਦਾ ਹੈ, ਸੰਭਾਲਦਾ ਹੈ ਤੇ ਭਰੋਸਾ ਕਰਦਾ ਹੈ। ਇਸੇ ਤਰ੍ਹਾਂ ਗੱਲ ਵੀ ਪਹਿਲਾਂ ਬੀਜ ਹੈ, ਨਤੀਜਾ ਬਾਅਦ ਚ ਆਉਂਦਾ ਹੈ। ਜਿਹੜੇ ਲੋਕ ਹਮੇਸ਼ਾ ਅੰਜਾਮ ਦੀ ਸੋਚ ਕਰਦੇ ਰਹਿੰਦੇ ਹਨ, ਉਹ ਕਦੇ ਵੀ ਅਸਲ ਵਿੱਚ ਅੱਗੇ ਨਹੀਂ ਵਧ ਸਕਦੇ। ਉਹ ਹਰ ਵਾਰ ਰੁਕ ਜਾਂਦੇ ਹਨ, ਹਰ ਵਾਰ ਡੋਲ ਜਾਂਦੇ ਹਨ, ਹਰ ਵਾਰ ਖੁਦ ਨੂੰ ਕਹਿੰਦੇ ਹਨ ਕਿ ਕੱਲ੍ਹ ਬਣਾ ਲਈਏ, ਪਰ ਕੱਲ੍ਹ ਹਮੇਸ਼ਾ ਕੱਲ੍ਹ ਹੀ ਰਹਿ ਜਾਂਦਾ ਹੈ। ਨਤੀਜੇ ਦੀ ਲੋੜ ਛੱਡ ਦਿਓ। ਚਾਹੇ ਗੱਲ ਛੋਟੀ ਹੋਵੇ ਜਾਂ ਵੱਡੀ, ਸਿਰਫ ਆਪਣਾ ਸੱਚਾ ਮਨ ਬੋਲੋ। ਸੱਚਾ ਮਨ ਕਦੇ ਵੀ ਨਹੀਂ ਹਾਰਦਾ। ਹਾਰੇ ਤਾਂ ਉਹ ਲੋਕ ਹਨ ਜੋ ਆਪਣਾ ਦਿਲ ਬੰਦ ਕਰ ਲੈਂਦੇ ਹਨ। ਇਹ ਵੀ ਸਮਝ ਲਓ, ਨਤੀਜੇ ਤੇ ਤੁਹਾਡਾ ਕਾਬੂ ਨਹੀਂ, ਪਰ ਕੋਸ਼ਿਸ਼ ਤੇ ਪੂਰਾ ਕਾਬੂ ਹੈ। ਨਤੀਜਾ ਲੋਕਾਂ ਦੀ ਸੋਚ ਹੈ, ਪਰ ਗੱਲ ਤੁਹਾਡੀ ਹਿੰਮਤ ਹੈ। ਅਤੇ ਜ਼ਿੰਦਗੀ ਵਿੱਚ ਹਿੰਮਤ ਜਿੱਤਦੀ ਹੈ, ਹਿਸਾਬ ਨਹੀਂ। ਗੱਲ ਕਰਨੀ ਇੱਕ ਬਹਾਦਰੀ ਹੈ, ਨਤੀਜੇ ਦੀ ਚਿੰਤਾ ਇੱਕ ਬੋਝ। ਬੋਝ ਛੱਡੋ, ਬਹਾਦਰੀ ਚੁਣੋ। ਜਦੋਂ ਤੁਸੀਂ ਨਤੀਜੇ ਦੀਆਂ ਗੰਢਾਂ ਖੋਲ੍ਹ ਦਿੰਦੇ ਹੋ, ਤਾਂ ਆਵਾਜ਼ ਹੌਲੀ-ਹੌਲੀ ਨਿਡਰ ਹੋ ਕੇ ਨਿਕਲਦੀ ਹੈ। ਮਨ ਹੌਲਾ ਹੋ ਜਾਂਦਾ ਹੈ, ਸਾਹ ਡੂੰਘੇ ਹੋ ਜਾਂਦੇ ਹਨ ਤੇ ਗੱਲ ਸਾਫ਼ ਹੋ ਜਾਂਦੀ ਹੈ। ਜਿਨ੍ਹਾਂ ਨੇ ਦੁਨੀਆ ਬਦਲੀ, ਉਹਨਾਂ ਨਤੀਜੇ ਨਹੀਂ ਸੋਚੇ, ਉਹਨਾਂ ਆਪਣੀ ਗੱਲ ਸੱਚਾਈ ਨਾਲ ਕਹੀ। ਜਿੱਥੇ ਸੱਚਾਈ ਹੁੰਦੀ ਹੈ, ਉੱਥੇ ਨਤੀਜੇ ਆਪ ਬਣ ਜਾਂਦੇ ਹਨ। ਨਤੀਜੇ ਦੇ ਡਰ ਨੂੰ ਛੱਡ ਦਿਓ, ਗੱਲ ਕਰਨਾ ਸ਼ੁਰੂ ਕਰੋ, ਰਾਹ ਆਪਣੇ ਆਪ ਖੁੱਲ੍ਹਣੇ ਸ਼ੁਰੂ ਹੋ ਜਾਣਗੇ। ਚੌਥਾ ਤਰੀਕਾ, Eye Contact ਤੁਹਾਡਾ ਹਥਿਆਰ ਹੈ। ਬੋਲਣ ਤੋਂ ਪਹਿਲਾਂ ਅੱਖਾਂ ਚਿਹਰੇ ਤੇ ਬੰਦਿਆਂ ਨੂੰ ਤੁਹਾਡੀ ਹਿੰਮਤ ਦੱਸ ਦਿੰਦੀਆਂ ਹਨ। ਅੱਖਾਂ ਉਹ ਦਰਵਾਜ਼ੇ ਹਨ ਜਿੱਥੋਂ ਲੋਕ ਤੁਹਾਡੀ ਤਾਕਤ, ਤੁਹਾਡੀ ਸੱਚਾਈ ਤੇ ਤੁਹਾਡਾ ਭਰੋਸਾ ਪੜ੍ਹ ਲੈਂਦੇ ਹਨ। Eye Contact ਕੋਈ ਸਿਰਫ ਨਜ਼ਰ ਮਿਲਾਉਣ ਦਾ ਨਾਮ ਨਹੀਂ, ਇਹ ਇੱਕ ਚੁੱਪਚਾਪ ਹਥਿਆਰ ਹੈ ਜਿਹੜਾ ਬੋਲਣ ਤੋਂ ਪਹਿਲਾਂ ਹੀ ਦੂਜੇ ਦੇ ਦਿਲ ਵਿੱਚ ਤੁਹਾਡੀ ਜਗ੍ਹਾ ਬਣਾ ਦਿੰਦਾ ਹੈ। ਜਦੋਂ ਤੁਸੀਂ ਗੱਲ ਕਰਦਿਆਂ ਅੱਖਾਂ ਅੱਖਾਂ ਨਾਲ ਮਿਲਾਉਂਦੇ ਹੋ, ਉਸ ਵੇਲੇ ਤੁਸੀਂ ਦੁਨੀਆ ਨੂੰ ਦੱਸਦੇ ਹੋ ਕਿ ਮੈਂ ਇੱਥੇ ਹਾਂ, ਮੈਂ ਸੱਚਾ ਹਾਂ, ਮੈਂ ਲੁਕਿਆ ਹੋਇਆ ਨਹੀਂ।
ਅੱਖਾਂ ਦੀ ਹਿੰਮਤ ਸ਼ਬਦਾਂ ਦੀ ਲੋੜ ਘਟਾ ਦਿੰਦੀ ਹੈ। ਬਹੁਤ ਲੋਕਾਂ ਨੂੰ ਲੱਗਦਾ ਹੈ ਕਿ Eye Contact ਕਰਨ ਨਾਲ ਦਬਾਅ ਮਹਿਸੂਸ ਹੁੰਦਾ ਹੈ, ਪਰ ਦਬਾਅ ਨਹੀਂ ਬਣਦਾ। ਦਰਅਸਲ ਹਿੰਮਤ ਜਾਗਦੀ ਹੈ, ਕਿਉਂਕਿ ਅੱਖਾਂ ਵਿੱਚ ਡਰ ਲੁਕਦਾ ਨਹੀਂ, ਅੱਖਾਂ ਵਿੱਚ ਸੱਚਾਈ ਦਿਖਦੀ ਹੈ। ਸੱਚ ਦੀ ਤਾਕਤ ਹਮੇਸ਼ਾ ਡਰ ਤੋਂ ਵੱਡੀ ਹੁੰਦੀ ਹੈ। ਜਦੋਂ ਤੁਸੀਂ ਕਿਸੇ ਨੂੰ ਗੱਲ ਦੱਸਦੇ ਹੋ ਅਤੇ ਉਸੇ ਵੇਲੇ ਉਸ ਦੀ ਅੱਖਾਂ ਵਿੱਚ ਅੱਖਾਂ ਪਾਉਂਦੇ ਹੋ, ਉਹ ਬੰਦਾ ਤੁਹਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਦਾ ਹੈ। ਉਹ ਤੁਹਾਡੀ ਗੱਲ ਨਹੀਂ, ਤੁਹਾਡਾ ਯਕੀਨ ਸੁਣ ਰਿਹਾ ਹੁੰਦਾ ਹੈ। ਅਸੀਂ ਅਕਸਰ ਇਹ ਗਲਤੀ ਕਰਦੇ ਹਾਂ ਕਿ ਗੱਲ ਕਰਦਿਆਂ ਨਜ਼ਰ ਹੇਠਾਂ ਕਰ ਲੈਂਦੇ ਹਾਂ, ਦਰਵਾਜ਼ਾ ਵੇਖ ਲਿਆ, ਹੱਥ ਵੇਖ ਲਏ, ਜ਼ਮੀਨ ਵੇਖ ਲਈ, ਪਰ ਇਹ ਸਾਰਾ ਡਰ ਦਾ ਨਿਸ਼ਾਨ ਹੁੰਦਾ ਹੈ, ਅਕਲ ਦਾ ਨਹੀਂ। ਪਰ ਜਦੋਂ ਤੁਸੀਂ ਅੱਖਾਂ ਉੱਪਰ ਕਰਦੇ ਹੋ, ਦੂਜੇ ਦੀ ਅੱਖਾਂ ਵਿੱਚ ਅੱਖਾਂ ਪਾਉਂਦੇ ਹੋ, ਉਸ ਵੇਲੇ ਇੱਕ ਚੁੱਪਚਾਪ ਤਾਕਤ ਤੁਹਾਡੇ ਦਿਲ ਵਿੱਚ ਆਉਂਦੀ ਹੈ। ਉਹ ਤਾਕਤ ਤੁਹਾਨੂੰ ਕਹਿੰਦੀ ਹੈ ਕਿ ਤੁਸੀਂ ਆਪਣੇ ਸ਼ਬਦਾਂ ਦੇ ਪਿੱਛੇ ਖੜ੍ਹੇ ਹੋ। ਅੱਖਾਂ ਦੀ Eye Contact ਕਰਨ ਨਾਲ ਗੱਲ ਆਪਣੀ ਜਗ੍ਹਾ ਪੱਕੀ ਕਰ ਲੈਂਦੀ ਹੈ। ਅੱਖਾਂ ਵਿੱਚੋਂ ਨਿਕਲਦੀ ਸੱਚਾਈ ਹੌਲੀ ਗੱਲ ਨੂੰ ਵੀ ਭਾਰ ਦੇ ਦਿੰਦੀ ਹੈ। ਅਤੇ ਇਹ ਵੀ ਸਮਝ ਲਓ, ਜਿਹੜਾ ਬੰਦਾ ਅੱਖਾਂ ਵਿੱਚ ਅੱਖਾਂ ਪਾ ਸਕਦਾ ਹੈ, ਉਹ ਦੁਨੀਆ ਨਾਲ ਮੁਕਾਬਲਾ ਵੀ ਕਰ ਸਕਦਾ ਹੈ, ਕਿਉਂਕਿ ਅੱਖਾਂ ਦੀ ਹਿੰਮਤ ਮਨ ਦੀ ਹਿੰਮਤ ਤੋਂ ਜੰਮਦੀ ਹੈ। ਜਦੋਂ ਤੁਸੀਂ ਹੌਲੀ ਨਜ਼ਰ ਮਿਲਾਉਂਦੇ ਹੋ, ਉਹ ਦੂਜੇ ਨੂੰ ਇਸ਼ਾਰਾ ਹੁੰਦਾ ਹੈ ਕਿ ਮੈਂ ਗੱਲ ਛੁਪਾ ਨਹੀਂ ਰਿਹਾ, ਮੈਂ ਦਿਲੋਂ ਬੋਲ ਰਿਹਾ। ਪ੍ਰਕਿਰਤੀ ਵਿੱਚ ਵੀ ਦੇਖੋ, ਸ਼ੇਰ ਦੀ ਤਾਕਤ ਉਸ ਦੀ ਦਹਾੜ ਵਿੱਚ ਨਹੀਂ ਹੁੰਦੀ, ਉਸ ਦੀ ਅੱਖਾਂ ਦੀ ਨਿਡਰਤਾ ਵਿੱਚ ਹੁੰਦੀ ਹੈ। ਉਹ ਚੁੱਪ ਖੜ੍ਹਾ ਰਹੇ, ਫਿਰ ਵੀ ਉਸ ਦੀ ਨਜ਼ਰ ਦੱਸ ਦਿੰਦੀ ਹੈ ਕਿ ਉਹ ਰਾਜਾ ਕਿਉਂ ਹੈ। ਗੱਲ ਕਰਦਿਆਂ ਨਜ਼ਰ ਮਿਲਾਉਣ ਦਾ ਮਤਲਬ ਦਬਦਬਾ ਦਿਖਾਉਣਾ ਨਹੀਂ, ਇਹ ਦੱਸਣਾ ਹੈ ਕਿ ਤੁਸੀਂ ਆਪਣੀ ਗੱਲ ਦੇ ਮਾਲਕ ਹੋ। Eye Contact ਨੂੰ ਹਥਿਆਰ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਬਿਨਾਂ ਆਵਾਜ਼ ਤੋਂ ਵੀ ਤੁਹਾਡੇ confidence ਦੀ ਗੂੰਜ ਪਹੁੰਚਾ ਦਿੰਦਾ ਹੈ। ਹਰ ਰੋਜ਼ ਕਿਸੇ ਨਾਲ ਛੋਟੀ ਜਿਹੀ ਗੱਲ ਕਰਦਿਆਂ ਵੀ 2-3 ਸੈਕਿੰਡ ਦਾ Eye Contact ਕਰੋ। ਹੌਲੀ ਨਜ਼ਰ, ਸਾਫ਼ ਮਨ ਤੇ ਸ਼ਾਂਤ ਸਾਹ। ਇਸ ਨਾਲ ਤੁਹਾਡਾ ਮਨ ਮਜ਼ਬੂਤ ਹੁੰਦਾ ਜਾਵੇਗਾ। ਇੱਕ ਗੱਲ ਯਾਦ ਰੱਖੋ, ਜਿਹੜਾ ਬੰਦਾ ਅੱਖਾਂ ਦੀ ਭਾਸ਼ਾ ਸਿੱਖ ਲੈਂਦਾ ਹੈ, ਉਹ ਬਿਨਾਂ ਬੋਲੇ ਵੀ ਆਪਣਾ ਪ੍ਰਭਾਵ ਛੱਡ ਜਾਂਦਾ ਹੈ। ਪੰਜਵਾਂ ਤਰੀਕਾ, ਹੌਲੀ ਬੋਲੋ, ਦਬਾਅ ਘੱਟ ਹੋਵੇਗਾ। ਗੱਲ ਕਰਦਿਆਂ ਸਭ ਤੋਂ ਵੱਡੀ ਗਲਤੀ ਲੋਕ ਇਹ ਕਰਦੇ ਹਨ ਕਿ ਜਦੋਂ ਦਿਮਾਗ ਵਿੱਚ ਡਰ ਹੋਵੇ ਅਤੇ ਦਿਲ ਵਿੱਚ ਘਬਰਾਹਟ, ਉਹ ਬੋਲਣਾ ਤੇਜ਼ ਕਰ ਲੈਂਦੇ ਹਨ। ਪਰ ਜਿੰਨਾ ਤੁਸੀਂ ਤੇਜ਼ ਬੋਲੋਗੇ, ਓਨਾ ਹੀ ਦਿਮਾਗ ਹੋਰ ਤੇਜ਼ ਦੌੜਨਾ ਸ਼ੁਰੂ ਕਰ ਦੇਵੇਗਾ। ਅਤੇ ਦਿਮਾਗ ਜਦੋਂ ਦੌੜਦਾ ਹੈ, ਆਵਾਜ਼ ਕੰਬਣ ਲੱਗ ਜਾਂਦੀ ਹੈ, ਸ਼ਬਦ ਫਸ ਜਾਂਦੇ ਨੇ ਅਤੇ ਮਨ ਵਿੱਚ ਦਬਾਅ ਹੋਰ ਵੱਧ ਜਾਂਦਾ ਹੈ। ਹੌਲੀ ਬੋਲਣਾ ਸਿਰਫ ਇੱਕ ਤਰੀਕਾ ਨਹੀਂ, ਇਹ ਇੱਕ ਅੰਦਰਲਾ ਸੰਦੇਸ਼ ਹੈ ਕਿ ਮੈਂ ਘਬਰਾਇਆ ਨਹੀਂ, ਮੈਂ ਕਾਬੂ ਵਿੱਚ ਹਾਂ।
ਜਦੋਂ ਤੁਸੀਂ ਹੌਲੀ ਬੋਲਦੇ ਹੋ, ਤਾਂ ਸਾਹ ਲੰਬਾ ਹੋ ਜਾਂਦਾ ਹੈ। ਲੰਬਾ ਸਾਹ ਦਿਮਾਗ ਨੂੰ ਸ਼ਾਂਤ ਦਿੰਦਾ ਹੈ। ਸ਼ਾਂਤ ਦਿਮਾਗ ਆਵਾਜ਼ ਨੂੰ ਠੀਕ ਰਸਤਾ ਦਿੰਦਾ ਹੈ ਅਤੇ ਇਹੀ ਰਸਤਾ confidence ਬਣਾਉਂਦਾ ਹੈ। ਹੌਲੀ ਬੋਲਣ ਦਾ ਇੱਕ ਹੋਰ ਅਜੀਬ ਜਿਹਾ ਕਮਾਲ ਹੁੰਦਾ ਹੈ। ਦੂਜੇ ਲੋਕ ਤੁਹਾਡੀ ਗੱਲ ਜ਼ਿਆਦਾ ਧਿਆਨ ਨਾਲ ਸੁਣਦੇ ਹਨ, ਕਿਉਂਕਿ ਹੌਲੀ ਆਵਾਜ਼ ਵਿੱਚ ਉਹ ਖਿੱਚ ਹੁੰਦੀ ਹੈ ਜੋ ਦਿਲ ਨੂੰ ਸੁਣਨ ਲਈ ਮਜਬੂਰ ਕਰ ਦਿੰਦੀ ਹੈ। ਤੇਜ਼ ਆਵਾਜ਼ ਦਬਦਬਾ ਦਿਖਾਉਂਦੀ ਹੈ, ਪਰ ਹੌਲੀ ਆਵਾਜ਼ ਯਕੀਨ ਦਿਖਾਉਂਦੀ ਹੈ। ਜਿਸ ਬੰਦੇ ਦੇ ਸ਼ਬਦ ਹੌਲੀ ਤਰ੍ਹਾਂ ਦੁਨੀਆ ਤੱਕ ਪਹੁੰਚਦੇ ਹਨ, ਉਹ ਸ਼ਬਦ ਦਿਲ ਵਿੱਚ ਵੱਧ ਡੂੰਘੇ ਚਲੇ ਜਾਂਦੇ ਹਨ। ਤੁਸੀਂ ਕਦੇ ਧਿਆਨ ਦਿਓ, ਮਹਾਨ ਨੇਤਾ, ਬੁੱਧੀਮਾਨ ਲੋਕ, ਧਿਆਨ ਕਰਨ ਵਾਲੇ, ਸਿਆਣੇ ਬਜ਼ੁਰਗ ਸਭ ਹੌਲੀ ਗੱਲ ਕਰਦੇ ਹਨ, ਕਿਉਂਕਿ ਉਹ ਜਾਣਦੇ ਹਨ ਕਿ ਹੌਲੀ ਗੱਲ ਵਿੱਚ ਰਾਜ ਹੈ, ਠਹਿਰਾਵ ਵਿੱਚ ਤਾਕਤ ਹੈ ਅਤੇ ਸ਼ਾਂਤੀ ਵਿੱਚ ਪ੍ਰਭਾਵ ਹੈ। ਹੌਲੀ ਗੱਲ ਕਰਨ ਨਾਲ ਤੁਹਾਡੇ ਸ਼ਬਦਾਂ ਵਿੱਚ ਇੱਕ ਅਜਿਹਾ ਵਿਸ਼ਵਾਸ ਆ ਜਾਂਦਾ ਹੈ ਜੋ ਕੋਈ ਤੇਜ਼ ਆਵਾਜ਼ ਵੀ ਨਹੀਂ ਦੇ ਸਕਦੀ। ਹੌਲੀ ਗੱਲ ਕਰਨ ਵਾਲੇ ਦੀ ਮੌਜੂਦਗੀ ਵਿੱਚ ਇੱਕ ਨਰਮ ਤਾਕਤ ਹੁੰਦੀ ਹੈ ਜੋ ਦੂਜੇ ਨੂੰ ਆਰਾਮ ਮਹਿਸੂਸ ਕਰਾਉਂਦੀ ਹੈ ਅਤੇ ਮਾਹੌਲ ਨੂੰ ਸੁੱਖ ਨਾਲ ਭਰਦੀ ਹੈ। ਜਦੋਂ ਮਨ ਵਿੱਚ ਡਰ ਹੋਵੇ, ਗੱਲ ਕੱਢਣ ਤੋਂ ਪਹਿਲਾਂ ਇੱਕ ਸੈਕਿੰਡ ਰੁਕੋ। ਲੰਬਾ ਸਾਹ ਲਿਓ, ਫਿਰ ਹੌਲੀ ਬੋਲੋ। ਇਹ ਛੋਟੀ ਆਦਤ ਡਰ ਨੂੰ ਕਰ ਦਿੰਦੀ ਹੈ। ਹੌਲੀ ਬੋਲਣ ਨਾਲ ਨਾ ਸਿਰਫ ਦਬਾਅ ਘੱਟ ਹੁੰਦਾ ਹੈ, ਪਰ ਬੰਦੇ ਦੀ ਸੋਚ ਵੀ ਸਹੀ ਤਰੀਕੇ ਨਾਲ ਬਾਹਰ ਆਉਂਦੀ ਹੈ। ਹੌਲੀ ਆਵਾਜ਼ ਵਿੱਚ ਉਹ ਤਾਕਤ ਹੈ ਜੋ ਤੇਜ਼ੀ ਵਿੱਚ ਨਹੀਂ। ਯਾਦ ਰੱਖੋ, ਹੌਲੀਆਂ ਗੱਲਾਂ ਕਮਜ਼ੋਰੀ ਨਹੀਂ, ਹੌਲੀਆਂ ਗੱਲਾਂ ਸਮਝਦਾਰੀ ਹੁੰਦੀਆਂ ਹਨ। ਜਿਹੜੇ ਬੰਦੇ ਹੌਲੀ ਬੋਲਣਾ ਸਿੱਖ ਲੈਂਦੇ ਹਨ, ਉਹ ਗੱਲ ਹੀ ਨਹੀਂ, ਆਪਣਾ ਭਵਿੱਖ ਵੀ ਕਾਬੂ ਵਿੱਚ ਰੱਖਦੇ ਹਨ। ਛੇਵਾਂ ਤਰੀਕਾ, ਗਲਤੀ ਤੋਂ ਨਾ ਡਰੋ। ਗੱਲ ਕਰਨ ਵੇਲੇ ਸਭ ਤੋਂ ਵੱਡਾ ਡਰ ਕਿਹੜਾ ਹੁੰਦਾ ਹੈ? ਇਹ ਨਹੀਂ ਕਿ ਲੋਕ ਸੁਣਨਗੇ ਜਾਂ ਨਹੀਂ। ਵੱਡਾ ਡਰ ਇਹ ਹੁੰਦਾ ਹੈ ਕਿ ਕਿਤੇ ਮੈਂ ਗਲਤੀ ਨਾ ਕਰ ਬੈਠਾਂ। ਪਰ ਇੱਕ ਸੱਚੀ ਗੱਲ ਸਮਝ ਲਓ, ਗਲਤੀ ਤੋਂ ਡਰਨਾ ਸਭ ਤੋਂ ਵੱਡੀ ਗਲਤੀ ਹੈ। ਗਲਤੀ ਮਨੁੱਖ ਦਾ ਦੁਸ਼ਮਣ ਨਹੀਂ, ਗਲਤੀ ਮਨੁੱਖ ਦਾ ਅਧਿਆਪਕ ਹੈ। ਗਲਤੀ ਸਿਖਾਉਂਦੀ ਹੈ, ਗਲਤੀ ਰਸਤਾ ਦਿਖਾਉਂਦੀ ਹੈ ਅਤੇ ਗਲਤੀ ਬੰਦੇ ਨੂੰ ਮਜ਼ਬੂਤ ਬਣਾਉਂਦੀ ਹੈ। ਸੋਚੋ, ਜੇ ਇੱਕ ਬੱਚਾ ਤੁਰਨਾ ਸਿੱਖ ਰਿਹਾ ਹੋਵੇ ਅਤੇ ਡਰ ਕਰਕੇ ਕਦੇ ਪੈਰ ਹੀ ਨਾ ਚੁੱਕੇ, ਉਹ ਕਦੇ ਤੁਰਨਾ ਸਿੱਖੇਗਾ? ਜ਼ਿੰਦਗੀ ਵੀ ਉਹੀ ਹੈ। ਜੇ ਤੁਸੀਂ ਬੋਲਣ ਵੇਲੇ ਗਲਤੀ ਤੋਂ ਡਰਦੇ ਰਹੋਗੇ, ਤਾਂ ਬੋਲਣਾ ਸਿੱਖਣ ਦੀ ਹਿੰਮਤ ਕਿਵੇਂ ਆਵੇਗੀ? ਬੋਲਣ ਵਾਲੇ ਲੋਕ ਪਰਫੈਕਟ ਨਹੀਂ ਹੁੰਦੇ। ਉਹ ਸਿਰਫ ਗਲਤੀ ਤੋਂ ਨਹੀਂ ਡਰਦੇ। ਜਦੋਂ ਗੱਲ ਨਿਕਲਦੀ ਹੈ, ਕਿਸੇ ਦਾ ਸ਼ਬਦ ਫਸ ਸਕਦਾ ਹੈ, ਕਿਸੇ ਦੀ ਆਵਾਜ਼ ਕੰਬ ਸਕਦੀ ਹੈ, ਕਿਸੇ ਦਾ ਵਾਕ ਅਧੂਰਾ ਰਹਿ ਸਕਦਾ ਹੈ। ਇਹ ਸਭ ਸਧਾਰਨ ਗੱਲਾਂ ਨੇ। ਇਹਨਾਂ ਨੂੰ ਮਨੁੱਖ ਹੀ ਵੱਡਾ ਬਣਾਉਂਦਾ ਹੈ। ਸਭ ਤੋਂ ਵਧੀਆ ਗੱਲ ਇਹ ਹੈ ਕਿ ਲੋਕ ਤੁਹਾਡੀਆਂ ਗਲਤੀਆਂ ਨੂੰ ਯਾਦ ਨਹੀਂ ਰੱਖਦੇ। ਲੋਕ ਆਪਣੇ ਕੰਮ, ਆਪਣੇ ਫੋਨ, ਆਪਣੇ ਵਿਚਾਰਾਂ ਵਿੱਚ ਇੰਨੇ ਗੁਆਚ ਹੋਏ ਹੁੰਦੇ ਹਨ ਕਿ ਤੁਹਾਡੀ ਛੋਟੀ ਜਿਹੀ ਗਲਤੀ ਉਹਨਾਂ ਦੇ ਦਿਮਾਗ ਵਿੱਚ 2 ਸੈਕਿੰਡ ਤੋਂ ਜ਼ਿਆਦਾ ਨਹੀਂ ਰਹਿੰਦੀ। ਪਰ ਤੁਸੀਂ ਉਸ ਗਲਤੀ ਨੂੰ ਹਫ਼ਤਿਆਂ ਤੱਕ ਦਿਲ ਵਿੱਚ ਬੇਵਜ੍ਹਾ ਬੋਝ ਬਣਾ ਕੇ ਰੱਖ ਲੈਂਦੇ ਹੋ। ਗਲਤੀ ਤੋਂ ਨਾ ਡਰੋ, ਕਿਉਂਕਿ ਗਲਤੀ ਕਰਨਾ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ ਅਤੇ ਜਿਹੜਾ ਬੰਦਾ ਕੋਸ਼ਿਸ਼ ਕਰਦਾ ਹੈ, ਉਹ ਇੱਕ ਦਿਨ ਮਾਹਿਰ ਬਣਦਾ ਹੀ ਬਣਦਾ ਹੈ।
ਤੁਸੀਂ ਦੁਨੀਆ ਦੇ ਵੱਡੇ ਵੱਡੇ ਬੋਲਣ ਵਾਲੇ, ਨੇਤਾ, ਗਿਆਨੀ, ਕਿਸੇ ਨੂੰ ਵੀ ਸੁਣ ਲਵੋ, ਉਹ ਸਭ ਦੱਸਦੇ ਨੇ ਕਿ ਉਹਨਾਂ ਵੀ ਸ਼ੁਰੂ ਵਿੱਚ ਕੰਬਦੀ ਆਵਾਜ਼ ਨਾਲ ਗੱਲ ਕੀਤੀ ਸੀ, ਪਰ ਉਹ ਰੁਕੇ ਨਹੀਂ। ਉਹਨਾਂ ਨੇ ਆਪਣੇ ਆਪ ਨੂੰ ਸਮਾਂ ਦਿੱਤਾ, ਗਲਤੀਆਂ ਨੂੰ ਕਬੂਲਿਆ ਅਤੇ ਹੌਲੀ-ਹੌਲੀ ਤਾਕਤ ਬਣਾਈ। ਗਲਤੀ ਤੋਂ ਨਾ ਡਰਨਾ ਮਤਲਬ ਇਹ ਨਹੀਂ ਕਿ ਗਲਤੀ ਕਰੋ ਹੀ ਕਰੋ। ਇਸ ਦਾ ਮਤਲਬ ਇਹ ਹੈ ਕਿ ਗਲਤੀ ਆਵੇ ਤਾਂ ਵੀ ਡੋਲਣਾ ਨਹੀਂ, ਆਪਣੀ ਆਵਾਜ਼ ਨੂੰ ਰੋਕਣਾ ਨਹੀਂ। ਜਦੋਂ ਤੁਸੀਂ ਗਲਤੀ ਨੂੰ ਸਵੀਕਾਰ ਕਰਦੇ ਹੋ, ਤਦ ਤੁਸੀਂ ਡਰ ਨੂੰ ਮਾਰਦੇ ਹੋ, ਅਤੇ ਜਦ ਡਰ ਮਰਦਾ ਹੈ, ਤਦ confidence ਜੰਮਦਾ ਹੈ। ਇਹ ਵੀ ਸਮਝ ਲਓ, ਗਲਤੀ ਉਹਨਾਂ ਨੂੰ ਹੁੰਦੀ ਹੈ ਜੋ ਅੱਗੇ ਵਧਦੇ ਹਨ, ਜੋ ਖੜ੍ਹ ਕੇ ਗੱਲ ਕਰਦੇ ਹਨ, ਜੋ ਮਾਹੌਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਨ। ਜੋ ਕੰਮ ਕਰਦੇ ਹਨ, ਉਹੀ ਗਲਤੀ ਕਰਦੇ ਹਨ। ਜ਼ਿੰਦਗੀ ਵਿੱਚ ਸਭ ਤੋਂ ਵੱਡਾ ਨੁਕਸਾਨ ਗਲਤੀ ਕਰਨਾ ਨਹੀਂ, ਗਲਤੀ ਦੇ ਡਰ ਨਾਲ ਰੁਕ ਜਾਣਾ ਹੈ। ਤੁਹਾਡੀ ਆਵਾਜ਼, ਤੁਹਾਡੀ ਸੋਚ, ਤੁਹਾਡੀ ਮਿਹਨਤ, ਇਹ ਸਭ ਤੁਸੀਂ ਹੀ ਦੁਨੀਆ ਤੱਕ ਪਹੁੰਚਾਉਣੀ ਹੈ। ਜੇ ਗਲਤੀ ਰਾਹ ਵਿੱਚ ਆ ਵੀ ਜਾਏ, ਤਾਂ ਉਸ ਨੂੰ ਪੱਥਰ ਨਾ ਸਮਝੋ, ਉਹ ਤਾਂ ਰਸਤੇ ਦਾ ਮੀਲ ਪੱਥਰ ਹੈ।
ਸੱਤਵਾਂ ਤਰੀਕਾ, ਰੋਜ਼ ਛੋਟੀਆਂ ਗੱਲਾਂ ਕਰੋ। ਕੋਈ ਵੀ ਵੱਡੀ ਤਾਕਤ ਇੱਕੋ ਦਿਨ ਵਿੱਚ ਨਹੀਂ ਬਣਦੀ। ਜਿਵੇਂ ਸਰੀਰ ਰੋਜ਼ਾਨਾ ਮਿਹਨਤ ਨਾਲ ਮਜ਼ਬੂਤ ਹੁੰਦਾ ਹੈ, ਉਸੇ ਤਰ੍ਹਾਂ ਗੱਲ ਕਰਨ ਦਾ ਹੌਸਲਾ ਵੀ ਰੋਜ਼ ਛੋਟੀਆਂ ਗੱਲਾਂ ਨਾਲ ਬਣਦਾ ਹੈ। ਲੋਕ ਸੋਚਦੇ ਹਨ ਕਿ confidence ਇੱਕੋ ਵਾਰੀ ਆਉਂਦਾ ਹੈ, ਜਦੋਂ ਵੱਡੀ ਭੀੜ ਦੇ ਸਾਹਮਣੇ ਖੜ੍ਹ ਕੇ ਗੱਲ ਕੀਤੀ ਜਾਵੇ, ਪਰ ਇਹ ਸੱਚ ਨਹੀਂ। ਅਸਲ confidence ਰੋਜ਼ਾਨਾ ਦੀਆਂ ਛੋਟੀਆਂ ਗੱਲਾਂ ਵਿੱਚ ਛੁਪਿਆ ਹੁੰਦਾ ਹੈ। ਕੋਈ ਛੋਟੀ ਜਿਹੀ ਗੱਲ, ਸਤਿ ਸ੍ਰੀ ਅਕਾਲ, ਤੁਸੀਂ ਕਿਵੇਂ ਹੋ? ਕਿਸੇ ਦੁਕਾਨਦਾਰ ਨਾਲ, ਇਹ ਚੀਜ਼ ਕਿੰਨੇ ਦੀ ਹੈ? ਕਿਸੇ ਜਾਣਕਾਰ ਨਾਲ, ਅੱਜ ਦਿਨ ਕਿਵੇਂ ਬੀਤਿਆ? ਇਹ ਸਭ ਬਹੁਤ ਸਧਾਰਨ ਲੱਗਦੀਆਂ ਨੇ, ਪਰ ਇਹੀ ਛੋਟੀਆਂ ਗੱਲਾਂ ਤੁਹਾਡੇ ਦਿਮਾਗ ਨੂੰ ਇਹ ਸੰਦੇਸ਼ ਦਿੰਦੀਆਂ ਹਨ ਕਿ ਬੋਲਣਾ ਕੋਈ ਤਣਾਅ ਨਹੀਂ, ਇਹ ਤਾਂ ਇੱਕ ਆਦਤ ਹੈ। ਜਦੋਂ ਤੁਸੀਂ ਰੋਜ਼ ਥੋੜ੍ਹੀ ਗੱਲ ਕਰਦੇ ਹੋ, ਤਾਂ ਮਨ ਹੌਲੀ-ਹੌਲੀ ਡਰ ਘਟਾ ਦਿੰਦਾ। ਦਿਮਾਗ ਵੀ ਇਹ ਸਿੱਖਦਾ ਹੈ ਕਿ ਗੱਲ ਕਰਨਾ ਖਤਰਾ ਨਹੀਂ, ਇਹ ਜ਼ਿੰਦਗੀ ਦੀ ਇੱਕ ਸਧਾਰਨ ਲਹਿਰ ਹੈ। Confidence ਕਦੇ ਵੀ ਲੰਬੇ ਭਾਸ਼ਣਾਂ ਨਾਲ ਨਹੀਂ ਬਣਦਾ। ਇਹ ਬਣਦਾ ਹੈ ਰੋਜ਼ ਦੇ ਛੋਟੇ ਹਿੰਮਤ ਭਰੇ ਕਦਮਾਂ ਨਾਲ। ਜਿਵੇਂ ਰੋਜ਼ ਦੀ ਛੋਟੀ ਮਿਹਨਤ ਵੱਡਾ ਘਰ ਬਣਾਉਂਦੀ ਹੈ, ਉਸੇ ਤਰ੍ਹਾਂ ਰੋਜ਼ ਦੀਆਂ ਛੋਟੀਆਂ ਗੱਲਾਂ ਆਪਣੇ ਅੰਦਰ ਵੱਡੀ ਹਿੰਮਤ ਬਣਾ ਦਿੰਦੀਆਂ ਹਨ। ਅਸਲ ਗੱਲ ਇਹ ਹੈ, ਬੋਲਣਾ ਪ੍ਰੈਕਟਿਸ ਨਾਲ ਆਉਂਦਾ ਹੈ। ਜੇ ਤੁਸੀਂ ਹਫ਼ਤੇ ਵਿੱਚ ਇੱਕ ਵਾਰੀ ਗੱਲ ਕਰੋਗੇ, ਤਾਂ ਦਿਮਾਗ ਹਰ ਵਾਰ ਡਰ ਨਾਲ ਸ਼ੁਰੂ ਕਰੇਗਾ। ਪਰ ਜਦੋਂ ਤੁਸੀਂ ਰੋਜ਼ ਦੋ ਤਿੰਨ ਛੋਟੀਆਂ ਗੱਲਾਂ ਕਰੋਗੇ, ਤਾਂ ਦਿਲ ਇਹ ਸਿੱਖਣਾ ਸ਼ੁਰੂ ਕਰ ਦੇਵੇਗਾ ਕਿ ਇਹ ਤਾਂ ਸਧਾਰਨ ਹੈ, ਇਸ ਵਿੱਚ ਡਰ ਦੀ ਕੀ ਗੱਲ? ਛੋਟੀਆਂ ਗੱਲਾਂ ਤੁਹਾਡੀ ਆਵਾਜ਼ ਨੂੰ ਸਹਿਜ, ਨਰਮ, ਮਜ਼ਬੂਤ ਅਤੇ ਆਜ਼ਾਦ ਕਰਦੀਆਂ ਹਨ। ਉਹ ਤੁਹਾਡੇ ਹੌਲੇ-ਹੌਲੇ ਬਣਦੇ confidence ਦਾ ਬੁਨਿਆਦੀ ਪੱਥਰ ਹੁੰਦੀਆਂ ਨੇ। ਇਹ ਛੋਟੀਆਂ ਗੱਲਾਂ ਤੁਹਾਨੂੰ ਇਹ ਵੀ ਸਿਖਾਉਂਦੀਆਂ ਹਨ ਕਿ ਲੋਕ ਤੁਹਾਨੂੰ ਸੁਣਨਾ ਚਾਹੁੰਦੇ ਹਨ, ਲੋਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਨ, ਲੋਕ ਤੁਹਾਡੀ ਮੌਜੂਦਗੀ ਨੂੰ ਸਮਝਦੇ ਹਨ। ਇਹ ਸਮਝ ਨਾਲ ਡਰ ਆਪਣੇ ਆਪ ਦਰਵਾਜ਼ੇ ਤੋਂ ਬਾਹਰ ਨਿਕਲ ਜਾਂਦਾ ਹੈ।
ਰੋਜ਼ ਦੀ ਗੱਲ ਤੁਹਾਡੀ ਜ਼ੁਬਾਨ ਨੂੰ ਸੁਗਮ ਬਣਾਉਂਦੀ ਹੈ, ਤੁਹਾਡੇ ਦਿਲ ਨੂੰ ਨਿਡਰ ਬਣਾਉਂਦੀ ਹੈ ਅਤੇ ਤੁਹਾਡੇ ਮਨ ਨੂੰ ਖੁੱਲ੍ਹਾ ਰੱਖਦੀ ਹੈ। ਜੇ ਤੁਸੀਂ ਅੱਜ ਸਿਰਫ ਇੱਕ ਗੱਲ ਕਰੋਗੇ, ਕੱਲ੍ਹ ਦੋ ਕਰੋਗੇ, ਪਰਸੋਂ ਤਿੰਨ, ਤਾਂ ਇੱਕ ਹਫ਼ਤੇ ਵਿੱਚ ਹੀ ਆਪਣੇ ਆਪ ਵਿੱਚ ਵੱਡਾ ਬਦਲਾਵ ਮਹਿਸੂਸ ਕਰੋਗੇ। ਯਾਦ ਰੱਖੋ, ਵੱਡੇ ਬਦਲਾਵ ਵੱਡੀਆਂ ਛਾਲਾਂ ਨਾਲ ਨਹੀਂ, ਰੋਜ਼ ਦੀਆਂ ਛੋਟੀਆਂ ਆਦਤਾਂ ਨਾਲ ਆਉਂਦੇ ਹਨ। ਰੋਜ਼ ਛੋਟੀਆਂ ਗੱਲਾਂ ਕਰੋ। ਇਹੀ confidence ਦੀ ਸਭ ਤੋਂ ਮਜ਼ਬੂਤ ਜੜ੍ਹ ਹੈ। ਅੱਜ ਇੱਕ ਗੱਲ, ਕੱਲ੍ਹ ਇੱਕ ਹੋਰ ਗੱਲ ਅਤੇ ਇੱਕ ਦਿਨ ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਤੁਹਾਡੀ ਆਵਾਜ਼ ਕਿੰਨੀ ਨਿਡਰ ਹੋ ਚੁੱਕੀ ਹੈ। ਜ਼ਿੰਦਗੀ ਵਿੱਚ ਬੋਲਣ ਦਾ ਸਫ਼ਰ ਆਸਾਨ ਨਹੀਂ ਹੁੰਦਾ, ਪਰ ਇਹ ਵੀ ਸੱਚ ਹੈ ਕਿ ਜਿਹੜੇ ਲੋਕ ਬੋਲਣ ਦੀ ਹਿੰਮਤ ਕਰਦੇ ਹਨ, ਉਹ ਰੁਕਦੇ ਨਹੀਂ, ਉਹ ਵਧਦੇ ਹਨ। ਇਸ ਪੂਰੇ ਸਫ਼ਰ ਵਿੱਚ ਤੁਸੀਂ ਸਿੱਖਿਆ: ਆਪਣੇ ਆਪ ਨੂੰ ਘੱਟ ਨਾ ਸਮਝਣਾ, ਪਹਿਲਾ ਸ਼ਬਦ ਨਿਡਰਤਾ ਨਾਲ ਕੱਢਣਾ, ਨਤੀਜੇ ਦੇ ਡਰ ਨੂੰ ਪਾਸੇ ਰੱਖਣਾ, ਅੱਖਾਂ ਦੀ ਤਾਕਤ ਨਾਲ ਗੱਲ ਕਰਨੀ, ਸ਼ਾਂਤ ਆਵਾਜ਼ ਨਾਲ ਦਬਾਅ ਘਟਾਉਣਾ, ਗਲਤੀ ਤੋਂ ਨਾ ਡਰਨਾ ਅਤੇ ਰੋਜ਼ ਛੋਟੀਆਂ ਗੱਲਾਂ ਨਾਲ ਆਪਣੇ confidence ਨੂੰ ਮਜ਼ਬੂਤ ਕਰਨਾ। ਇਹ ਸਾਰੇ ਤਰੀਕੇ ਸਿਰਫ ਗੱਲ ਕਰਨ ਲਈ ਨਹੀਂ, ਇਹ ਤੁਹਾਡੀ ਪੂਰੀ ਜ਼ਿੰਦਗੀ ਦਾ ਰਾਹ ਬਦਲਣ ਵਾਲੇ ਤਰੀਕੇ ਹਨ। ਕਿਉਂਕਿ ਬੋਲਣਾ ਸਿਰਫ ਸ਼ਬਦ ਨਹੀਂ, ਬੋਲਣਾ ਇੱਕ ਐਲਾਨ ਹੁੰਦਾ ਹੈ। ਐਲਾਨ ਕਿ ਤੁਸੀਂ ਜ਼ਿੰਦਗੀ ਦੇ ਮੈਦਾਨ ਵਿੱਚ ਆਪਣਾ ਰੋਲ ਸਵੀਕਾਰ ਕਰ ਲਿਆ ਹੈ। ਲੋਕ ਕਹਿੰਦੇ ਨੇ, ਜ਼ਿੰਦਗੀ ਉਹਨਾਂ ਦਾ ਹੁੰਦਾ ਹੈ ਜਿਹੜੇ ਚੁੱਪ ਰਹਿੰਦੇ ਹਨ, ਪਰ ਇਹ ਸੱਚ ਨਹੀਂ। ਜ਼ਿੰਦਗੀ ਉਹਨਾਂ ਦਾ ਹੁੰਦਾ ਹੈ ਜੋ ਆਪਣੇ ਆਪ ਨੂੰ ਸੁਣਨ ਦਿੰਦੇ ਹਨ, ਜੋ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਹਨ, ਜੋ ਡਰ ਦੇ ਬਾਵਜੂਦ ਮੂੰਹ ਖੋਲ੍ਹਦੇ ਹਨ, ਭਾਵੇਂ ਸ਼ਬਦ ਕੰਬਦੇ ਹੋਣ। ਆਪਣੀ ਆਵਾਜ਼ ਨੂੰ ਦਬਾਉਣਾ ਇੱਕ ਛੋਟੀ ਹਾਰ ਨਹੀਂ, ਇਹ ਆਪਣੇ ਆਪ ਨਾਲ ਨਾਇਨਸਾਫ਼ੀ ਹੈ। ਕਿਉਂਕਿ ਤੁਹਾਡੇ ਅੰਦਰ ਜੋ ਕੁਝ ਹੈ, ਉਹ ਕਿਸੇ ਹੋਰ ਕੋਲ ਨਹੀਂ। ਤੁਹਾਡਾ ਤਜਰਬਾ, ਤੁਹਾਡੀ ਸੋਚ, ਤੁਹਾਡੀ ਸੱਚਾਈ, ਇਹ ਕਿਸੇ ਦੀ ਕਾਪੀ ਨਹੀਂ, ਇਹ ਤੁਹਾਡੀ ਖਾਸ ਪਹਿਚਾਨ ਹੈ। ਦੁਨੀਆ ਉਹ ਗੱਲ ਸੁਣੇਗੀ ਜੋ ਤੁਸੀਂ ਕਹੋਗੇ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡਾ ਮਨ ਵੀ ਉਹ ਗੱਲ ਸੁਣੇਗਾ ਜੋ ਤੁਸੀਂ ਕਹੋਗੇ। ਜੇ ਤੁਸੀਂ ਡਰ ਨਾਲ ਰਹੋਗੇ, ਮਨ ਡਰ ਦਾ ਆਦੀ ਹੋ ਜਾਵੇਗਾ, ਪਰ ਜੇ ਤੁਸੀਂ ਹਿੰਮਤ ਨਾਲ ਬੋਲੋਗੇ, ਤਾਂ ਮਨ ਵੀ ਹਿੰਮਤ ਦੀ ਭਾਸ਼ਾ ਸਿੱਖ ਲਵੇਗਾ। ਹਰ ਵਾਰ ਜਦ ਤੁਸੀਂ ਬੋਲਦੇ ਹੋ, ਇੱਕ ਛੋਟੀ ਜਿਹੀ ਜਿੱਤ ਹੁੰਦੀ ਹੈ। ਤੁਸੀਂ ਉਸ ਪੁਰਾਣੇ ਡਰ ਤੋਂ ਇੱਕ ਕਦਮ ਹੋਰ ਦੂਰ ਚਲੇ ਜਾਂਦੇ ਹੋ। ਦਿਨ ਨਹੀਂ ਬਦਲਦੇ, ਦਿਨਾਂ ਨੂੰ ਬੰਦੇ ਦੀ ਹਿੰਮਤ ਬਦਲਦੀ ਹੈ। ਅਤੇ ਜਦੋਂ ਇੱਕ ਦਿਨ ਤੁਸੀਂ ਪਿੱਛੇ ਮੁੜ ਕੇ ਵੇਖੋਗੇ, ਤਾਂ ਤੁਹਾਨੂੰ ਅਹਿਸਾਸ ਹੋਏਗਾ ਕਿ ਸਫ਼ਰ ਮੁਸ਼ਕਿਲ ਨਹੀਂ ਸੀ, ਮੁਸ਼ਕਿਲ ਸਿਰਫ ਪਹਿਲੀ ਆਵਾਜ਼ ਸੀ। ਹੌਲੀ-ਹੌਲੀ, ਕਦਮ-ਕਦਮ, ਸ਼ਬਦ-ਸ਼ਬਦ, ਤੁਸੀਂ ਆਪਣੀ ਆਵਾਜ਼ ਨੂੰ ਫਿਰ ਤੋਂ ਆਪਣਾ ਮਿੱਤਰ ਬਣਾ ਲਓਗੇ। ਚੁੱਪ ਰਹਿਣ ਨਾਲ ਕੋਈ ਵੀ ਜਿੱਤ ਨਹੀਂ ਮਿਲਦੀ। ਬੋਲਣ ਨਾਲ ਸਹੀ ਰਾਹ ਮਿਲਦਾ ਹੈ, ਚਾਹੇ ਗੱਲ ਛੋਟੀ ਹੋਵੇ ਜਾਂ ਵੱਡੀ।
ਇਹ ਯਾਦ ਰੱਖੋ, ਤੁਸੀਂ ਬਹੁਤ ਕੁਝ ਕਹਿ ਸਕਦੇ ਹੋ, ਬਹੁਤ ਕੁਝ ਦੱਸ ਸਕਦੇ ਹੋ, ਬਹੁਤ ਕੁਝ ਬਦਲ ਸਕਦੇ ਹੋ। ਪਰ ਇਹ ਸਭ ਸ਼ੁਰੂ ਹੁੰਦਾ ਹੈ ਉਸ ਛੋਟੀ ਜਿਹੀ ਹਿੰਮਤ ਨਾਲ, ਜਦੋਂ ਤੁਸੀਂ ਕਹਿੰਦੇ ਹੋ, "ਮੈਂ ਵੀ ਕਹਾਂਗਾ, ਮੈਂ ਵੀ ਬੋਲਾਂਗਾ।" ਆਪਣੀ ਆਵਾਜ਼ ਨੂੰ ਜ਼ਿੰਦਗੀ ਦਾ ਹਿੱਸਾ ਬਣਾਓ, ਲੁਕਿਆ ਹੋਇਆ ਪਰਛਾਵਾਂ ਨਹੀਂ। ਅੱਜ ਤੋਂ ਆਪਣੀ ਗੱਲ ਨੂੰ ਨਾ ਰੋਕੋ, ਆਪਣੀ ਆਵਾਜ਼ ਨੂੰ ਨਾ ਦਬਾਓ। ਤੁਹਾਡੀ ਆਵਾਜ਼ ਤੁਹਾਡੀ ਤਾਕਤ ਹੈ, ਉਸ ਨੂੰ ਚਮਕਣ ਦਿਓ।